ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਬੱਡੀ ਦੀਆਂ ਵੀਡੀਓ ਸਭ ਤੋਂ ਪਹਿਲਾਂ ਦੇਖਣ ਲਈ ਸਾਡੇ ਚੈਨਲ Kabaddi ਇੱਕ ਸੌ ਪੰਜ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤੇ ਨਾਲ ਹੀ ਬੈਲ ਵਾਲੇ ਆਈਕਨ ਨੂੰ ਜ਼ਰੂਰ ਦੱਬੋ ਜੀ।
ਹੈਲੋ ਦੋਸਤੋ, ਆਪ ਦਾ ਬਹੁਤ ਬਹੁਤ ਸਵਾਗਤ ਹੈ ਆਪ ਦੇ ਆਪਣੇ ਚੈਨਲ ਕਬੱਡੀ ਇੱਕ ਸੌ ਪੰਜ ਉੱਤੇ ਅਤੇ ਇਸ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ ਅੱਜ ਹੋਣ ਵਾਲੇ ਕਬੱਡੀ ਕੱਪਾਂ ਬਾਰੇ। ਇਸ ਲਈ ਤੁਸੀਂ ਇਸ ਵੀਡੀਓ ਨੂੰ ਪੂਰੀ ਐਂਡ ਤੱਕ ਦੇਖਣਾ ਅਤੇ ਚੰਗੀ ਲੱਗੇ ਤਾਂ ਲਾਈਕ ਕਰਨਾ। ਦੋਸਤੋ, ਕਰੋ ਨੋਟ ਅੱਜ ਹੋਣ ਵਾਲੇ Kabaddi Cup, ਯਾਨੀ ਕਿ ਛੇ ਅਪ੍ਰੈਲ ਦੋ ਹਜ਼ਾਰ ਉੱਨੀ ਨੂੰ ਹੋਣ ਵਾਲੇ ਕਬੱਡੀ ਕੱਪਾਂ ਬਾਰੇ। ਅੱਜ ਦਾ ਪਹਿਲਾ Kabaddi Cup ਹੋ ਰਹਾ ਹੈ ਪਿੰਡ ਸੰਧਵਾਂ ਬਰਿਆਰ, ਜੋ ਕਿ ਜ਼ਿਲ੍ਹਾ ਗੁਰਦਾਸਪੁਰ ਵਿੱਚ ਪੈਂਦਾ ਹੈ ਅਤੇ ਇਸ Kabaddi Cup ਦਾ ਪਹਿਲਾ ਇਨਾਮ ਇਕਿਆਸੀ ਹਜ਼ਾਰ ਰੁਪਏ ਅਤੇ ਦੂਸਰਾ ਇਨਾਮ ਇਕਹੱਤਰ ਹਜ਼ਾਰ ਰੁਪਏ ਹੋਵੇਗਾ ਅਤੇ ਇਸ ਦੇ ਬੈਸਟ ਰੇਡਰ ਅਤੇ ਜਾਫੀ ਨੂੰ ਮੋਟਰਸਾਈਕਲ ਦਿੱਤਾ ਜਾਵੇਗਾ। ਇਸ ਦਾ ਲਾਈਵ ਤੁਸੀਂ ਕਬੱਡੀ ਤਿੰਨ ਸੌ ਪੈਂਹਠ ਤੇ ਦੇਖ ਸਕਦੇ ਹੋ। ਅੱਜ ਦਾ ਦੂਜਾ Kabaddi Cup ਹੋਵੇਗਾ ਪਿੰਡ ਖੋਖਰ, ਜ਼ਿਲ੍ਹਾ ਬਠਿੰਡਾ ਵਿੱਚ ਅਤੇ ਇੱਥੇ ਕਬੱਡੀ ਓਪਨ ਦੇ ਮੁਕਾਬਲੇ ਹੋਣਗੇ, ਜਿਸ ਵਿੱਚ ਤਿੰਨ ਖਿਡਾਰੀ ਬਾਹਰੋਂ ਖੇਡ ਸਕਦੇ ਹਨ ਅਤੇ ਇਸ ਦਾ ਪਹਿਲਾ ਇਨਾਮ ਇਕਿਆਲੀ ਹਜ਼ਾਰ ਪਲੱਸ ਟਰਾਫੀ ਅਤੇ ਇਕੱਤੀ ਹਜ਼ਾਰ ਪਲੱਸ ਟਰਾਫੀ ਹੋਵੇਗਾ ਅਤੇ ਬੈਸਟ ਰੇਡਰ ਅਤੇ ਜਾਫੀ ਨੂੰ ਗਿਆਰਾਂ ਗਿਆਰਾਂ ਹਜ਼ਾਰ ਰੁਪਏ ਦਿੱਤੇ ਜਾਣਗੇ। ਅੱਜ ਦਾ ਤੀਜਾ Kabaddi Cup ਹੋ ਰਿਹਾ ਹੈ ਪਿੰਡ ਮਾੜੀ ਮੁਸਤਫਾ, ਜੋ ਕਿ ਜ਼ਿਲ੍ਹਾ ਮੋਗਾ ਵਿੱਚ ਪੈਂਦਾ ਹੈ ਅਤੇ ਇਸ Kabaddi Cup ਤੇ ਪਹਿਲਾ ਇਨਾਮ ਇਕਿਆਸੀ ਹਜ਼ਾਰ ਰੁਪਏ ਅਤੇ ਦੂਸਰਾ ਇਨਾਮ ਇਕਾਹਠ ਹਜ਼ਾਰ ਰੁਪਏ ਹੋਵੇਗਾ ਅਤੇ ਇੱਥੇ ਕਬੱਡੀ ਓਪਨ ਦੇ ਮੁਕਾਬਲੇ ਹੋਣਗੇ, ਜਿਨ੍ਹਾਂ ਵਿੱਚ ਤਿੰਨ ਖਿਡਾਰੀ ਬਾਹਰੋਂ ਖੇਡ ਸਕਦੇ ਹਨ ਅਤੇ ਬੈਸਟ ਰੇਡਰ ਅਤੇ ਜਾਫੀ ਨੂੰ ਬੋਲਟ ਮੋਟਰਸਾਈਕਲ ਦਿੱਤਾ ਜਾਵੇਗਾ। ਵੀਡੀਓ ਨੂੰ ਪੂਰਾ ਦੇਖਣ ਲਈ ਧੰਨਵਾਦ ਦੋਸਤੋ।